Khabar Dhuri ਤੋਂ ਹੈ, ਜਿੱਥੇ ਕਿ ਚੋਰਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਹਨ। ਦੱਸ ਦਈਏ, ਧੂਰੀ ਦੇ ਵਿੱਚ ਚੋਰਾਂ ਨੇ ਇੱਕ ਬਜ਼ੁਰਗ ਮਹਿਲਾ ਦੇ ਘਰ ਨੂੰ ਨਿਸ਼ਾਨਾ ਬਣਾਇਆ ਹੈ। ਚੋਰ ਵਿੰਡੋ ਦਾ ਸ਼ੀਸ਼ਾ ਖੋਲ੍ਹ ਕੇ ਮਹਿਲਾ ਦੇ ਕਮਰੇ ਵਿੱਚ ਦਾਖਲ ਹੋ ਜਾਂਦੇ ਹਨ ਅਤੇ ਉਹਨਾਂ ਤੋਂ ਗਹਿਣੇ ਅਤੇ ਨਕਦੀ ਲੈ ਲੈਂਦੇ ਹਨ ਤੇ ਬਾਅਦ ਜਾਂਦੇ ਹੋਏ ਉਹਨਾਂ ਦੀ ਕਾਰ ਵੀ ਲੈ ਜਾਂਦੇ ਹਨ। ਪੁਲਿਸ ਦਾ ਕਹਿਣਾ ਹੈ, ਅਸੀਂ ਮਾਮਲੇ ਦੀ ਜਾਂਚ ਕਰ ਰਹੇ ਹਾਂ, ਜਲਦੀ ਹੀ ਚੋਰਾਂ ਨੂੰ ਫੜ ਲਿਆ ਜਾਵੇਗਾ।
Khabar ਧੂਰੀ ਤੋਂ ਹੈ, ਜਿੱਥੇ ਕਿ ਜਨਤਾ ਨਗਰ ਮੁਹੱਲੇ ਵਿੱਚ ਸਵੇਰੇ ਤਿੰਨ ਵਜੇ ਦੇ ਕਰੀਬ ਚੋਰਾਂ ਵੱਲੋਂ ਇੱਕ ਘਰ ਵਿੱਚ ਘਰ ਦੀ ਖਿੜਕੀ ਤੋੜ ਕੇ ਦਾਖਲ ਹੋ ਕੇ ਘਰ ਵਿੱਚੋਂ ਸੋਨਾ, ਨਕਦੀ ਅਤੇ ਘਰ ਵਿੱਚ ਖੜ੍ਹੀ ਗੱਡੀ ਨੂੰ ਚੋਰੀ ਕਰ ਲਿਆ ਗਿਆ। ਚੋਰਾਂ ਵੱਲੋਂ ਜਿੱਥੇ ਘਰ ਵਿੱਚ ਨਕਦੀ ਤੇ ਸੋਨਾ ਚੋਰੀ ਕੀਤਾ ਗਿਆ, ਉੱਥੇ ਹੀ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਤੋੜ ਦਿੱਤੇ ਗਏ ਅਤੇ ਡੀਵੀਆਰ ਵੀ ਨਾਲ ਚੋਰੀ ਕਰਕੇ ਲੈ ਗਏ। ਘਰ ਵਿੱਚ ਰਹਿੰਦੀ ਬਜ਼ੁਰਗ ਮਹਿਲਾ ਨੇ ਚੋਰੀ ਦੀ ਸਾਰੀ ਘਟਨਾ ਨੂੰ ਦੱਸਿਆ। ਉਧਰ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਘਰ ਵਿੱਚੋਂ ਚੋਰੀ ਹੋਈ ਗੱਡੀ ਬਰਾਮਦ ਕਰ ਲਈ ਗਈ ਹੈ ਅਤੇ ਚੋਰਾਂ ਦੀ ਤਲਾਸ਼ ਜਾਰੀ ਹੈ। ਜਲਦ ਹੀ ਚੋਰਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੈਂ ਤਾਂ ਰਾਜੇ ਦੇਖੇ ਸਾਢੇ ਕੁ ਤਿੰਨ ਵਜੇ ਹੋਏ ਸੀਗੇ ਮੇਰੇ ਕੋਲ, ਸਵਾ ਤਿੰਨ ਸਵਾ ਤਿੰਨ ਵਜੇ ਹੋਏ ਸੀਗੇ। ਆ ਬਾਹਰ ਖੁੱਲਾ ਸੀਗਾ ਤੇ ਤੜਕੇ ਨੀਂਦ ਆਈ ਸੀ ਮੈਨੂੰ, ਸੁੱਤੀ ਪਈ ਸੀਗੀ ਜਦੋਂ ਆ ਕੇ ਮੇਰਾ ਗਲ ਫੜ ਲਿਆ ਉਹਨਾਂ ਨੇ ਤੇ ਕਹਿੰਦੇ ਵੀ ਦਸ ਪੈਸੇ ਦੇ। ਮੈਂ ਕਿਹਾ ਪੈਸੇ ਇੰਨੇ ਕੁ ਨੇ ਮੇਰੇ ਕੋਲ ਤਾਂ, ਸੱਤ ਸੌ ਰੁਪਇਆ। ਤੇ ਫੇਰ ਕਹਿੰਦੇ ਕਿ ਵੀ ਸੋਨਾ, ਫਿਰ ਆ ਜਿਹੜੀ ਬਾਲੀਆਂ ਸੀ ਇਹ ਤਾਂ ਜਦੀ ਉਹਨਾਂ ਨੇ ਲਾ ਲਈਆਂ ਸੀਗੀਆਂ, ਕੰਨਾਂ ਤੋਂ ਉੱਪਰੋਂ ਲਾ ਲਏ ਸੀਗੇ। ਤੇ ਉਦੋਂ ਬਾਅਦ ਵਿੱਚ ਕਹਿੰਦੇ ਵੀ ਆਹ ਆਹ ਅਲਮਾਰੀ ਫੋਲੀ ਇੱਧਰ, ਇਹ ਫੋਲੀ, ਇੱਥੋਂ ਕੁਛ ਨਹੀਂ ਨਿਕਲਿਆ। ਫੇਰ ਕਹਿੰਦੇ ਕਿ ਵੀ ਪੇਟੀ ਦੀ ਚਾਬੀ ਦੇ। ਮੈਂ ਆਖਿਆ ਪੇਟੀ ਦੀ ਚਾਬੀ ਖੁੱਲੀ ਪਈ ਹੈ, ਪੇਟੀ ਪੇਟੀ ਕਿੱਥੇ ਜਿੰਦਾ ਲੱਗਿਆ, ਬਿਸਤਰੇ ਨੇ ਇੱਥੇ ਤਾਂ। ਫੇਰ ਕਹਿੰਦੇ ਅਲਮਾਰੀ ਦੀ ਚਾਬੀ ਦੱਸ। ਮੈਂ ਕਿਹਾ ਉੱਥੇ ਹੀ ਪਈ ਆ। ਤੇ ਫੇਰ ਉਹਨਾਂ ਨੇ ਉਹ ਖੋਲੀ, ਸਾਰਾ ਕੁਛ ਕੱਢਿਆ, ਪਰਸ ਪੁਰਸ ਸਾਰੇ ਖੋਲ ਕੇ ਖੋਲ ਕੇ। ਫੇਰ ਉਦੋਂ ਬਾਅਦ ਚ ਕਹਿੰਦੇ ਕਿ ਵੀ ਤੂੰ ਸੱਚ ਬੋਲਿਆ, ਚੱਲ ਤੈਨੂੰ ਮਾਰਦੇ ਨਹੀਂ ਹੈਗੇ। ਕਹਿੰਦੇ ਗੱਡੀ ਦੀ ਚਾਬੀ ਦੱਸ। ਮੈਂ ਕਿਹਾ ਉਹ ਪਈ ਆ ਜਾਓ ਗੱਡੀ ਦੀ ਚਾਬੀ ਸਕੂਟਰੀ ਦੀ, ਉਹ ਮੈਂ ਕਿਹਾ ਉਹ ਵੀ ਪਈ ਆ। ਤੇ ਫੇਰ ਉਦੋਂ ਬਾਅਦ ਚ ਗੱਡੀ ਗੁੱਡੀ ਉਹ ਕੀਤੀ, ਸਕੂਟਰੀ ਨੂੰ ਨਹੀਂ ਚੱਲੀ ਹੋਣੀ, ਪਤਾ ਨਹੀਂ ਕੀ ਗੱਲ ਕੀ ਨਹੀਂ, ਮੈਨੂੰ ਬਾਹਰੋਂ ਇੱਥੋਂ ਕੁੰਡਾ ਲਾਤਾ ਉਹਨਾਂ ਨੇ ਤੇ ਮੈਂ ਅੰਦਰ ਹੀ ਬੈਠੀ ਰਹੀ। ਕਹਿੰਦੇ ਇੱਥੋਂ ਨਹੀਂ ਹਿੱਲਣਾ। ਮੈਂ ਕਿਹਾ ਠੀਕ ਹੈ। ਤੇ ਉਦੋਂ ਬਾਅਦ ਵਿੱਚ ਕਹਿੰਦੇ ਆ ਕਿ ਵੀ ਆਹ ਪੈਸੇ ਦੱਸ ਕਿੱਥੇ ਨੇ, ਕਮੇਟੀ ਦੇ ਪੈਸੇ ਪਏ ਸੀਗੇ ਤੇ ਤੇਰਾਂ ਚੌਦਾਂ ਹਜ਼ਾਰ ਸੀਗਾ ਤੇ ਉਹ ਆਹ ਭੰਨ ਕੇ ਇਹ ਚੋਂ ਲੈ ਕੇ ਕੱਢ ਕੇ ਕਹਿੰਦੇ ਤੂੰ ਸੱਚ ਬੋਲੀ ਆ, ਕਹਿੰਦੇ ਕਿ ਵੀ ਜਿਹੜਾ ਤੂੰ ਝੂਠ ਨਹੀਂ ਬੋਲਿਆ। ਫੇਰ ਉੱਥੋਂ ਮੁੜ ਕੇ ਆ ਗਏ, ਕਹਿੰਦੇ ਆਹ ਛਾਂਪ ਪਈ ਸੀਗੀ, ਕਹਿੰਦੇ ਇਹ ਕੱਢ, ਇਹ ਕੱਢ ਕੇ ਲੈ ਗਏ ਬਾਲੀਆਂ ਛਾਂਪ ਤੇ ਉੱਪਰਲੇ ਕੰਨਾਂ ਦੇ ਇਹ ਲੈ ਗਏ। ਤੇ ਉਦੋਂ ਬਾਅਦ ਚ ਕਹਿੰਦੇ ਅਸੀਂ ਫੇਰ ਆਵਾਂਗੇ ਮੁੜ ਕੇ। ਮੈਂ ਕੁੰਡਾ ਲਾ ਲਿਆ ਇੱਥੋਂ ਅੰਦਰੋਂ। ਜਦੋਂ ਫੇਰ ਮੁੜ ਕੇ ਆਏ, ਕਹਿੰਦੇ ਕੁੰਡਾ ਕਿਉਂ ਲਾਇਆ? ਮੈਂ ਕਿਹਾ ਮੈਨੂੰ ਘਬਰਾਹਟ ਹੁੰਦੀ ਹੈ ਵੀ ਤੁਸੀਂ ਜਾਓ ਹੁਣ ਸਾਰਾ ਕੁਝ ਲੈ ਲਿਆ, ਮੈਂ ਇੱਕ ਨਹੀਂ ਬੋਲੀ ਆਂ। ਤੇ ਕਹਿੰਦੇ ਕਿ ਵੀ ਕੁੰਡਾ ਖੋਲ। ਫੇਰ ਉਹਨਾਂ ਨੇ ਆਪੇ ਹੀ ਤੋੜ ਕੇ ਕੁੰਡਾ ਇੱਥੋਂ ਆਪੇ ਹੀ ਖੋਲਤਾ, ਪਤਾ ਨੀ ਕੀ ਮਾਰਿਆ, ਲੋਹੇ ਦਾ ਕੁਛ ਲਈ ਫਿਰਦੇ ਸੀਗੇ, ਪਤਾ ਨਹੀਂ। ਹੂੰ ਤੇ ਆਪੇ ਹੀ ਫੇਰ ਅਹ, ਮੈਂ ਜਦੋਂ ਉੱਥੇ ਖੜੀ, ਮੈਂ ਕਿਹਾ ਹੁਣ ਤਾਂ ਵਗ ਜੋ, ਹੁਣ ਤੂੰ ਸਾਰਾ ਕੁਝ ਲੈ ਲਿਆ। ਕਹਿੰਦੇ ਉੱਚੀ ਆਵਾਜ਼ ਨਾਲ ਕਹਿੰਦੇ ਬਾਹਰੇ ਸੁਣੂ ਕਿਸੇ ਨੂੰ। ਫੇਰ ਉਹ ਜਾਲੀ ਵਾਲਾ ਬਾਹਰ ਖੁੱਲਾ ਉਹ ਸੀਗਾ, ਫਿਰ ਬਾਹਰ ਭੇੜ ਕੇ ਫੇਰ ਅਹ, ਕਹਿੰਦੇ ਵੀ ਹੋਰ ਸਮਾਨ ਦੱਸ ਦੇ। ਮੈਂ ਕਿਹਾ ਕੁਛ ਨਹੀਂ ਹੈਗਾ ਹੁਣ ਤਾਂ, ਆਹ ਬੈੱਡ ਵੀ ਫੋਲ ਲਿਆ, ਇਹ ਚ ਭਾਂਡੇ ਨੇਗੇ। ਕਹਿੰਦੇ ਤੂੰ ਸਹੀ ਬੋਲੀ ਆ, ਤੈਨੂੰ ਨਹੀਂ ਹੁਣ ਮਾਰਦੇ ਨਹੀਂ ਹੈਗੇ, ਨਹੀਂ ਅਸੀਂ ਮਾਰਨਾ ਸੀਗਾ। ਉਦੋਂ ਬਾਅਦ ਵਿੱਚ ਫਿਰ ਉਹ ਬਾਹਰ ਅਹ, ਲਾ ਕੇ, ਬਾਹਰੋਂ ਕੁੰਡਾ ਲਾ ਕੇ ਫੇਰ ਬਾਗੇ। ਫੇਰ ਜਦੋਂ ਮੈਨੂੰ ਖੜਕਾ ਸੁਣਿਆ, ਚਾ- ਅਹ, ਗੱਡੀ ਦਾ ਟਾਕੀ ਲੱਗੀ, ਉਦੋਂ ਬਾਅਦ ਚ ਫੇਰ ਮੈਂ ਬੈਠੀ ਰਹੀ। ਮੈਂ ਕਿਹਾ ਹਜੇ ਨਾ ਨਿਕਲਣ, ਕੀ ਪਤਾ ਫੇਰ ਆ ਜਾਣ, ਜੋ ਪਹਿਲਾਂ ਮੁੜ ਕੇ ਆ ਗਏ। ਤੇ ਫੇਰ ਜ- ਜਦੋਂ ਅਹ, ਬਾਹਰ ਖੜਕਿਆ ਮੇਨ ਗੇਟ, ਉਦੋਂ ਫੇਰ ਮੈਂ ਕਿਹਾ ਹੁਣ ਉਹ ਚਲੇ ਗਏ। ਫੇਰ ਸੱਚ ਮੈਨੂੰ ਮੈਂ ਕਿਹਾ ਮੈਂ ਕਿਹਾ ਤੁਸੀਂ ਮੈਨੂੰ ਮੇਰਾ ਦਿਮਾਗ ਅਹ, ਘਬਰਾਹਟ ਆਉਂਦੀ ਆ, ਮੈਂ ਪਾਣੀ ਦੀ ਘੁੱਟ ਵੀ ਲੈਣੀ ਆ। ਮੈਂ ਕਿਹਾ, ਕਹਿੰਦੇ ਪਾਣੀ ਅਸੀਂ ਦੇਵਾਂਗੇ। ਫੇਰ ਉਹ ਠੰਡਾ ਦੀ ਬੋਤਲ ਕੱਢੀ ਉੱਥੋਂ। ਮੈਂ ਕਿਹਾ ਮੈਂ ਨਹੀਂ ਪੀਣਾ ਠੰਡਾ, ਮੈਂ ਕਿਹਾ ਮੈਂ ਪਾਣੀ ਦੀ ਘੁੱਟ ਹੀ ਪੀਣੀ ਆ, ਮੈਂ ਕਿਹਾ ਮੈਨੂੰ ਘਬਰਾਹਟ ਹੁੰਦੀ ਆ। ਫੇਰ ਉਹ ਬੋਤਲ ਉੱਥੇ ਹੀ ਦੀਵਾਨ ਬੈੱਡ ਤੇ ਹੀ ਸਿੱਟ ਗਈ ਜਿਹਦੇ ਚ ਠੰਡਾ ਸੀਗਾ। ਫੇਰ ਮੈਨੂੰ ਕਹਿੰਦੇ ਦੱਸ ਕਿੱਥੇ ਉਹ ਪਿਆ ਇਹਨੂੰ ਠੰਡੇ ਉਹ ਦੂਜਾ ਪਾਣੀ। ਫੇਰ ਉਹਨਾਂ ਨੇ ਪਾਣੀ ਮੈਨੂੰ ਦਿੱਤਾ, ਕਹਿੰਦੇ ਇਹ ਪੀ ਲੈ। ਫੇਰ ਆਪ ਵੀ ਪੀਤਾ। ਆਪ ਪੀ ਕੇ ਫਿਰ ਉਹ ਜਿਹੜਾ ਪੜਦਾ ਸੀਗਾ ਉਹਦੇ ਨਾਲ ਸਾਫ਼ ਬੋਤਲ ਕਰਕੇ ਖਾਲੀ ਕਰਕੇ ਉੱਥੇ ਵਿੱਚ ਹੀ ਧਰੀਆਂ ਹੋਈਆਂ ਨੇ। ਹਾਂ, ਤੇ ਫੇਰ ਜਦੋਂ ਮੇਨ ਗੇਟ ਖੜਕਿਆ, ਫੇਰ ਉਦੋਂ ਬਾਅਦ ਚ ਉਹਨਾਂ ਨੇ ਜਦੋਂ ਗਏ, ਉਦੋਂ ਮੈਨੂੰ ਪਤਾ ਲੱਗਿਆ ਮੈਂ ਹੁਣ ਇਹ ਬਾਗੇ। ਕਹਿੰਦੇ ਮੈਨੂੰ ਕਹਿ ਕੇ ਵੀ ਅਸੀਂ ਫੇਰ ਆਣੇ। ਫੇਰ ਬਾਹਰਲਾ ਕੁੰਡਾ ਲਾ ਕੇ ਗਏ ਨੇ ਮੈਨੂੰ ਉਧਰਲਾ ਕੁੰਡਾ ਲਾ ਕੇ। ਫੇਰ ਮੈਂ ਬਾਬਾ ਜੀ ਦੇ ਮੱਥਾ ਟੇਕੇ, ਮਾਂ ਸੱਚੇ ਪਾਤਸ਼ਾਹ ਹੁਣ ਮੈਂ ਕਿੱਥੇ ਜਾਵਾਂ, ਮੇਰੇ ਕੋਲ ਮੋਬਾਈਲ ਵੀ ਨਹੀਂ, ਮੈਂ ਫੋਨ ਕਿਹਨੂੰ ਕਰਾਂ। ਫੇਰ ਮੈਂ ਪਤਾ ਨਹੀਂ ਕਿਵੇਂ ਮੈਨੂੰ ਬਾਬਾ ਜੀ ਨੇ, ਗੁਰੂ ਨਾਨਕ ਦੇਵ ਜੀ ਨੇ ਤਾਹਾਂ ਕੋਠੇ ਤੇ ਚੜਾਇਆ, ਨਾ ਮੇਰੇ ਕੋਲ ਕੁੰਡੀ ਨਾ ਕੁਛ ਹੋਰ। ਕੋਠੇ ਤੇ ਮੈਂ ਫੜ ਫੜ ਚੜੀ। ਫੇਰ ਮੈਂ ਬਾਹਰੋਂ ਕੁ- ਕੁੰਡਾ ਲਾਇਆ ਗੇਟ ਦਾ। ਮੈਂ ਕਿਹਾ ਕਿਤੇ ਮਗਰ ਆ ਕੇ ਫਿਰ ਮੈਨੂੰ ਮਾਰ ਨਾ ਦੇਣ, ਵੀ ਮੈਨੂੰ ਮਾਰ ਦੇਣਗੇ। ਫੇਰ ਮੈਂ ਰੌਲਾ ਪਾਇਆ, ਫੇਰ ਇਹ ਭੱਜੇ ਆਏ ਇੱਧਰ, ਹੈਰਾਨ ਹੋ ਗਏ। ਫੇਰ ਬਸ ਫੇਰ ਮੈਂ ਠੰਡੀ ਪੈ ਗਈ। ਫੇਰ ਮੈਨੂੰ
ਤੁਸੀਂ ਦੱਸ ਰਹੇ ਤੇ ਕੱਲ ਕਿਰਾਏ ਤੇ ਵੀ ਕੋਈ ਪੁੱਛਣ ਆਏ ਸੀਗੇ?
ਕਿਰਾਏ ਤੇ ਆਏ ਸੀਗੇ, ਅਹ, ਆਹ ਆਟੋ ਵਾਲਾ ਸੀਗਾ ਇੱਕ, ਇੱਕ ਜਵਾਕ ਸੀਗਾ ਨਾਲ, ਉਹ ਬੈਠਾ ਸੀਗਾ ਮੂਹਰੇ, ਰੋਡਾ ਜਿਹਾ ਸੀਗਾ ਜਵਾਕ। ਤੇ ਕਹਿੰਦੇ ਉਹ ਬਾਹਰ ਖੜਕਾਉਣ, ਮੇਰਾ ਕੁੰਡਾ ਹੀ ਲੱਗਿਆ ਹੋਇਆ ਸੀ, ਮੈਂ ਅੰਦਰ ਹੀ ਪਈ ਸੀਗੀ। ਤੇ ਬੈਲਾਂ ਮਾਰੀ ਜਾਣ ਮਾਰੀ ਜਾਣ। ਫਿਰ ਮੈਂ ਅਹ, ਗਈ ਹੌਲੀ ਹੌਲੀ, ਮੈਂ ਗੇਟ ਖੋਲ੍ਹਿਆ। ਮੈਂ ਕਿਹਾ ਕੀ ਗੱਲ ਹੈ? ਕਹਿੰਦੇ ਕਿ ਵੀ ਏਕਣ ਕਰਕੇ ਆਂਟੀ ਵੀ ਤੁਸੀਂ ਕਿਰਾਏ ਤੇ ਦਿੰਦੇ ਹੋ ਕਮਰਾ, ਵੀ ਸਾਨੂੰ ਦੱਸਿਆ ਕਿਸੇ ਨੇ। ਕਿ ਮੈਂ ਕਿਹਨੇ ਦੱਸਿਆ? ਕਹਿੰਦੇ ਵੀ ਉਹ ਕਹਿੰਦੇ ਨੇ ਵੀ ਮੇਰੀ ਭਰਜਾਈ ਹੋਈ ਆ, ਵੀ ਤੁਸੀਂ ਉੱਥੋਂ ਅਹ, ਕਮਰਾ ਲੈ ਲਿਓ, ਵੀ ਇਕੱਲੀ ਹੋਈ ਰਹਿੰਦੀ ਆ। ਤੇ ਫਿਰ ਮੈਂ ਆਖਿਆ ਵੀ ਆਹ ਮੁੰਡਾ ਹੀ ਦੇਊਗਾ ਕਮਰਾ, ਵੀ ਆਪਦਾ ਲਿਖ ਲਖਈਆ ਕਰਕੇ ਜਿਵੇਂ ਉਹਨੇ ਦੇਣਾ ਹੋਊ ਉਹੀ ਦੇਊਗਾ।
ਵੀ ਆਪਣੇ ਘਰੇ ਜਿਹੜੀ ਹੋਈ ਹੈ ਜੀ ਸਵੇਰੇ ਤੇ ਢਾਈ ਤਿੰਨ ਵਜੇ ਤੋਂ ਉਹ ਲੈ ਕੇ ਹੋਈ ਹੈ। ਉਹ ਪਰਲੇ ਘਰੋਂ ਉਹਨਾਂ ਦੇ ਘਰੋਂ ਜਾ ਕੇ ਪੌੜੀ ਲੈ ਕੇ ਆਏ ਨੇ, ਉਹ ਲੱਕੜ ਦੀ ਗੇਟ ਮੂਹਰੇ ਲੱਗੀ ਸੀ, ਉਹ ਲਾ ਕੇ ਅੰਦਰ ਵੜੇ ਨੇ। ਅੰਦਰ ਵੜਨ ਤੋਂ ਬਾਅਦ ਉਹਨਾਂ ਨੇ ਸ਼ੀਸ਼ਾ ਤੋੜਿਆ, ਸਾਈਡ ਤੇ ਧਰ ਕੇ ਉਸ ਤੋਂ ਬਾਅਦ ਅੰਦਰ ਵੜ ਕੇ ਕੈਮਰੇ ਪੱਟੇ ਨੇ, ਸਾਰਾ ਕੁਝ ਕੀਤਾ। ਉਸ ਤੋਂ ਬਾਅਦ ਉਹਦਾ ਡੀਵੀਆਰ ਵੀ ਲੈ ਗਏ, ਗੱਡੀ ਲੈ ਗਏ ਤੇ ਬਾਰਾਂ ਤੇਰਾਂ ਹਜ਼ਾਰ ਨਗਦੀ, ਮਾਤਾ ਦੀਆਂ ਬਾਲੀਆਂ ਤੇ ਹੋਰ ਸਮਾਨ, ਦੋ ਮੋਬਾਈਲ ਫੋਨ ਲੈ ਗਏ।
ਕਿੰਨੇ ਕੁ ਵਜੇ ਦੀ ਗੱਲਬਾਤ ਹੈ?
ਇਹ ਢਾਈ ਤੋਂ ਲੈ ਕੇ ਸਾਢੇ ਤਿੰਨ ਦੇ ਵਿੱਚ ਵਿੱਚ ਦੀ ਗੱਲਬਾਤ ਹੈ ਜੀ।
ਮਾਤਾ ਇਕੱਲੇ ਸੀ ਘਰੇ ਉਦੋਂ?
ਹਾਂ ਜੀ ਹਾਂ, ਮਾਤਾ ਜੀ ਇਕੱਲੇ ਸੀ।
ਕੈਮਰੇ ਕੂਮਰੇ ਵੀ ਤੋੜ ਗਏ ਉਹਨਾਂ ਦੇ?
ਕੈਮਰੇ ਆ ਇੱਕ ਤਾਂ ਇੱਧਰ ਹੀ ਤੋੜ ਗਏ ਜੀ, ਪਿਛਲੇ ਪਾਸੇ ਉਹ ਰਿਹਾ, ਇੱਕ ਅੰਦਰ ਤੋੜ ਗਏ, ਬਾਕੀ ਠੀਕ ਨੇ ਕੈਮਰੇ।
ਉਹਦੀ ਸਪਲਾਈ ਤੋੜਤੀ।
ਡੀਵੀਆਰ ਲੈ ਗਏ?
ਡੀਵੀਆਰ ਲੈ ਗਏ ਜੀ ਉਹਦਾ ਪੱਟ ਕੇ, ਸਾਰਾ ਸਿਸਟਮ ਉਹਦਾ ਜਿਹੜਾ ਹੈਗਾ ਕੈਮਰੇ ਵਾਲਾ ਸਾਰਾ ਲੈ ਗਏ ਪੱਟ ਕੇ।
ਗੱਡੀ ਮਿਲ ਗਈ ਸੀ ਹੁਣ?
ਗੱਡੀ ਮਿਲ ਗਈ ਜੀ, ਗੱਡੀ ਥਾਣੇ 'ਚ।
ਹਾਂਜੀ, ਇੱਕ ਲੇਡੀ ਬਜ਼ੁਰਗ ਸੀਗੇ, ਉਹ ਘਰ ਵਿੱਚ ਇਕੱਲੇ ਰਹਿੰਦੇ ਸੀਗੇ। ਰਾਤੀ ਲੇਟ ਅਰਲੀ ਮਾਰਨਿੰਗ ਕਹਿ ਸਕਦੇ ਹਾਂ, ਇੱਕ ਇੱਕ ਸੌ ਬਾਰਾਂ ਦੀ ਕੰਪਲੇਂਟ ਆਈ ਸੀਗੀ ਕਿ ਘਰ ਵਿੱਚ ਚੋਰੀ ਹੋਈ ਹੈ, ਤਾਂ ਮੌਕੇ ਤੇ ਹੀ ਪੁਲਿਸ ਪਾਰਟੀ ਚਲੀ ਗਈ ਸੀਗੀ। ਉਹ ਸਾਰੇ ਅਸੀਂ ਫੈਕਟ ਵੈਰੀਫਾਈ ਕਰ ਰਹੇ ਹੈਗੇ। ਉਹਦੇ ਵਿੱਚ ਇੱਕ ਗੱਡੀ ਚੋਰੀ ਹੋਈ ਹੈ ਤੇ ਇੱਕ ਕੋਈ ਉਹਨਾਂ ਦਾ ਮੋਬਾਈਲ ਘਰੋਂ ਚੋਰੀ ਹੋਇਆ ਸੀਗਾ, ਉਹਨੂੰ ਵੀ ਅਸੀਂ ਪੂਰੀ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਵੈਸੇ ਮੈਨੂੰ ਫੋਨ ਆ ਗਿਆ, ਗੱਡੀ ਮਿਲ ਗਈ ਹੈ ਤੇ ਜਲਦੀ ਇਹਨੂੰ ਟ੍ਰੇਸ ਕਰਾਂਗੇ ਦੋਸ਼ੀਆਂ ਨੂੰ ਅਸੀਂ।